ਲੋਕ ਹਿੱਤ, ਲੋਕਾਂ ਦੀ ਆਵਾਜ਼।
Sir, please.
ਠੀਕ ਹੈ ਜੀ। ਜਿੱਥੋਂ ਕੋਲੰਬੀਆ ਤੋਂ ਇਹ ਕੋਕੇਨ ਜਿਹੜੀ ਹੈ ਉਹ ਟਰਾਂਸਪੋਰਟ ਕਰਦੇ ਸੀਗੇ ਅ, ਵੱਖ-ਵੱਖ states of U S and Canada. ਦੋ ਹਜ਼ਾਰ ਤੇਈ ਤੋਂ ਬਾਅਦ F B I ਦੀ ਅ, ਸੂਈ ਅਟਕੀ ਹੋਈ ਸੀਗੀ ਇਹਨਾਂ ਤੇ, ਤੇ F B I ਨੇ ਇਹ ਸੱਤ ਮੈਂਬਰ ਚੋਂ ਛੇ ਮੈਂਬਰ ਗ੍ਰਿਫਤਾਰ ਕਰ ਲਏ। ਇਹ ਸ਼ਹਿਨਾਜ਼ ਜਿਹੜਾ ਸੀਗਾ, ਜਦ ਉੱਥੇ ਥੋੜਾ ਥਿੰਗਸ ਗੋਟ ਹੀਟਡ ਅਪ, ਇਹ ਇੰਡੀਆ ਭੱਜ ਕੇ ਆ ਗਿਆ ਜੀ ਤੇ ਹਿਊਮਨ ਇੰਟੈਲੀਜੈਂਸ ਜਿਹੜੀ ਸੀਗੀ ਤਰਨਤਾਰਨ ਪੁਲਿਸ ਦੀ, ਉਹ ਲੱਗੀ ਹੋਈ ਸੀਗੀ ਜੀ ਤੇ ਇਹਨੂੰ ਗ੍ਰਿਫਤਾਰ ਕੱਲ ਰਾਤ ਨੂੰ ਕੀਤਾ। ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਇਹ ਨਿਕਲ ਕੇ ਆਇਆ ਹੈ ਕਿ ਪਰ ਵੀਕ ਕੁੱਲ ਸੈਂਟਰਲ ਐਂਡ ਸਾਊਥ ਅਮਰੀਕਾ ਤੋਂ ਇਹ ਛੇ ਸੌ ਕੇਜੀ ਆਫ ਕੋਕੇਨ ਜਿਹੜੀ ਸੀਗੀ, ਉਹ ਵੱਖ-ਵੱਖ ਸਟੇਟਸ ਯੂਨਾਈਟਿਡ ਸਟੇਟਸ ਤੇ ਤੇ ਕੈਨੇਡਾ 'ਚ ਇਹ ਡਿਸਟ੍ਰੀਬਿਊਟ ਕਰਾ ਕਰਦੇ ਸੀਗੇ। ਚਾਰ ਸੌ ਸਾਢੇ ਚਾਰ ਸੌ ਦੇ ਕਰੀਬ ਟਰੱਕ ਡਰਾਈਵਰਸ ਜਿਹੜੇ ਸੀਗੇ, ਉਹ ਇਹਨਾਂ ਦੇ ਪੈਨਲ 'ਚ ਸੀਗੇ ਤੇ F B I ਨੇ ਅਰਾਊਂਡ ਤਿੰਨ ਸੌ ਇਕਾਨਵੇਂ ਕੇਜੀਸ ਆਫ ਮੈਥ ਤੇ ਇੱਕ ਸੌ ਨੌਂ ਕੇਜੀ ਕੋਕੀਨ ਹੁਣ ਤੱਕ ਇਸ ਕਾਰਟਲ ਤੋਂ ਬਰਾਮਦ ਕਰ ਲਈ ਗਈ ਹੈ। ਇਨਵੈਸਟੀਗੇਸ਼ਨ ਹੁਣ ਚੱਲ ਰਹੀ ਹੈ, it's initial phase of investigation. ਜਦ ਕੋਈ ਚੀਜ਼ ਨਵੀਂ ਨਿਕਲ ਕੇ ਆਏਗੀ, ਤੁਹਾਨੂੰ ਬਰੀਫ ਕਰਾਂਗੇ।
ਸਰ, ਸ਼ਹਿਨਾਜ਼ ਦਾ ਜਿੱਦਾਂ ਤੁਸੀਂ ਦੱਸਿਆ ਕਿ ਇਹ ਉੱਥੇ ਕੋਕੀਨ ਕਰਦਾ ਸੀ, ਇੱਥੇ ਵੀ ਕੋਈ ਨਸ਼ੇ ਦਾ ਹੈਗੇ ਸੰਬੰਧ ਇਹਨਾਂ ਦੇ?
ਇਨੀਸ਼ੀਅਲ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ, ਇਹ ਹੋਣਗੇ, ਨਿਕਲेंगे ਇੱਥੇ ਵੀ ਅਹ, ਇਹਦੇ ਲਿੰਕਸ ਨਿਕਲेंगे। ਹੀ ਵਾਸ ਇਨ ਟੱਚ, ਇੱਥੇ ਇਨ ਟੱਚ ਸੀਗਾ। ਜਨਵਰੀ ਚ ਇਹਨਾਂ ਨੇ, ਤਰਨਤਾਰਨ ਪੁਲਿਸ ਨੇ ਪਹਿਲਾਂ ਪੰਜ ਸ਼ੂਟਰ ਫੜੇ ਸੀਗੇ, ਜਿਹੜੇ ਆਪਣੇ ਰਾਈਵਲ ਗੈਂਗ ਦੇ ਮੈਂਬਰਸ ਦਾ ਉਹਨਾਂ ਨੇ ਰੈਕੀ ਵੀ ਕੀਤੀ ਹੋਈ ਸੀਗੀ ਤੇ ਮਰਡਰ ਪਲਾਨ ਕੀਤੇ ਸੀਗੇ ਤੇ ਅਲੱਗ-ਅਲੱਗ ਅਹ, ਥਾਵਾਂ ਤੋਂ ਇਹਨਾਂ ਨੇ ਪੰਜ ਸ਼ੂਟਰ ਫੜੇ ਸੀਗੇ ਤੇ ਉਸੇ ਕੇਸ 'ਚ ਇਹਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ।
ਸਰ, ਹੁਣ ਅਮਰੀਕਾ ਤੋਂ ਪੀਆਰ ਮਿਲ ਚੁੱਕੀ ਹੋਈ ਹੈ ਕਿ ਨਹੀਂ ਪਤਾ ਜੀ?
ਅਹ, ਕੈਨੇਡਾ ਦਾ ਪੀਆਰ।
ਕੈਨੇਡਾ ਦਾ ਪੀਆਰ।
ਸਰ, ਪੁਲਿਸ ਰਿਮਾਂਡ ਵੀ ਲਿਆ ਗਿਆ?
ਹਾਂਜੀ, ਪੁਲਿਸ ਰਿਮਾਂਡ ਲੈ ਰਹੇ ਹਾਂ ਜੀ, ਤਿੰਨ ਤੇ ਅ, ਪੇਸ਼ ਕਰਾ ਕੇ ਇਹਨੂੰ ਅ, ਵੱਧ ਤੋਂ ਵੱਧ ਪੁਲਿਸ ਰਿਮਾਂਡ ਲਿਆ ਜਾਏਗਾ। ਜਿਹੜੇ ਤੁਸੀਂ ਲੋਕਲ ਲੋਕਲ ਲਿੰਕਸ ਦੀ ਗੱਲ ਕਰਦੇ ਹੋ।
ਸਰ, ਕੋਈ ਮੁੱਖ
ਉਹ ਕਾਫੀ ਜ਼ਿਆਦਾ ਹੋ ਗਈ ਯੂਐਸ 'ਚ ਤੇ ਇਹ ਇੰਡੀਆ ਵਾਪਸ ਭੱਜ ਕੇ ਆ ਗਿਆ, ਜਿਹਦੀ ਇਨਫੋਰਮੇਸ਼ਨ ਜਿਹੜੀ ਸੀਗੀ ਟਰੈਕ ਕਰ ਰਹੇ ਸੀਗੇ, ਤਰਨਤਾਰਨ ਪੁਲਿਸ ਇਹਨੂੰ ਟਰੈਕ ਕਰ ਰਹੀ ਸੀਗੀ ਤੇ ਕੱਲ ਰਾਤ ਨੂੰ ਇਹ ਗ੍ਰਿਫਤਾਰ ਹੋਇਆ। ਇਨਵੈਸਟੀਗੇਸ਼ਨ ਜਿਹੜੀ ਹੈ ਉਹ ਬਹੁਤ ਇਨੀਸ਼ੀਅਲ ਹੈ ਤੇ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਜਿਹੜੀ ਚੀਜ਼ਾਂ ਰਿਵੀਲ ਹੋਈਆਂ, ਉਹ ਤੁਹਾਨੂੰ ਬਰੀਫ ਆਪਾਂ ਕਰਦੇ ਹਾਂ। ਤੇ ਇੰਪੋਰਟੈਂਟ ਚੀਜ਼ ਇਹ ਹੈ ਕਿ ਇਹ ਪਰ ਵੀਕ ਕੋਲੰਬੀਆ, ਸੈਂਟਰਲ ਅਮਰੀਕਾ ਤੋਂ ਛੇ ਸੌ ਕੇਜੀ ਆਫ ਕੋਕੇਨ ਜਿਹੜੀ ਸੀਗੀ, ਉਹ ਕੈਲੀਫੋਰਨੀਆ ਰਾਹੀਂ ਵੱਖ-ਵੱਖ ਯੂ ਐਸ ਦੇ ਸਟੇਟਸ ਤੇ ਕੈਨੇਡਾ 'ਚ ਇਹ ਡਿਸਟ੍ਰੀਬਿਊਟ ਕਰਾਉਂਦੇ ਸੀਗੇ। ਚਾਰ ਸੌ ਸਾਢੇ ਚਾਰ ਸੌ ਡਰਾਈਵਰਸ ਜਿਹੜੇ ਸੀਗੇ ਕੰਟੇਨਰਸ ਦੇ, ਉਹ ਇਹਨਾਂ ਦੇ ਪੈਨਲ 'ਚ ਸੀਗੇ ਤੇ F B I ਨੇ ਕੋਈ ਸਾਢੇ ਤਿੰਨ ਸੌ ਸਾਢੇ ਤਿੰਨ ਸੌ ਦੇ ਕਰੀਬ ਮੈਥ ਬਰਾਮਦ ਕੀਤੀ ਸੀਗੀ ਇਹਨਾਂ ਦੇ, ਜਿਹੜੇ ਛੇ ਬੰਦੇ ਫੜੇ ਗਏ ਹਨ, ਤੇ ਕੋਈ ਸੌ ਦੇ ਕਰੀਬ, ਸੌ ਕੇਜੀ ਦੇ ਕਰੀਬ ਕੋਕੇਨ। ਇਨੀਸ਼ੀਅਲ ਇਨਵੈਸਟੀਗੇਸ਼ਨ ਹੈ, ਬਾਕੀ ਜਿਵੇਂ ਹੋਗਾ ਐਸਐਸਪੀ ਸਾਹਿਬ ਤੁਹਾਨੂੰ ਬਰੀਫ ਕਰ।
ਇਹ ਫਸਟ ਟਾਈਮ ਹਿਸਟਰੀ ਚ ਇੱਕ ਪੰਜਾਬ ਚ ਕਿ ਇੰਟਰਨੈਸ਼ਨਲ ਸਮਗਲਰ ਪਕੜ ਲਿਆ ਹੈਗਾ ਟੀਮ ਨੂੰ।
ਨਾ, ਟੀਮ ਨੂੰ ਨੈਸੈਸਰੀ ਜਿਹੜੇ ਜਿਹੜੇ ਰਿਵਾਰਡਸ ਹੈ, ਡੀਜੀ ਸਾਹਿਬ ਨੂੰ।
ਤੇ ਹੋਰ ਵੀ ਗਾਂਹ ਪੁੱਛਗਿੱਛ ਤੇ ਉਹ ਆਏਗਾ ਪਤਾ।
ਹਾਂ, ਕ- ਇਹਦੇ ਲਿੰਕਸ ਹੈ ਇੱਥੇ। He was active in this area, ਕਿਉਂਕਿ ਇਹਨਾਂ ਨੇ, ਐਸਐਸਪੀ ਸਾਹਿਬ ਜਿਵੇਂ ਦੱਸ ਰਹੇ ਸੀਗੇ ਕਿ ਜਨਵਰੀ ਚ ਪੰਜ ਸ਼ੂਟਰ ਫੜੇ ਸੀਗੇ ਵੱਖ-ਵੱਖ ਥਾਂ ਤੋਂ, ਮਾਝਾ ਮਾਝਾ ਏਰੀਆ ਤੋਂ, ਵੇਰੀਅਸ ਡਿਸਟ੍ਰਿਕਟਸ ਆਫ ਮਾਝਾ। ਇਹਨਾਂ ਨੇ ਟਾਰਗੇਟਡ ਕਿਲਿੰਗਸ ਕਰਨੀ ਸੀਗੀ ਰਾਈਵਲ ਗੈਂਗ ਮੈਂਬਰਸ ਦੀ ਤੇ ਧਮਕੀਆਂ ਧਮਕੀਆਂ ਵੀ ਦਿੰਦੇ ਸੀਗੇ ਤੇ ਉਹ ਇਨ ਟੱਚ ਸੀਗੇ ਇਸ ਬੰਦੇ ਦੇ। ਐਂਡ ਜਦ ਇਦਾਂ ਇੰਨੀ ਵੱਡੀ ਆਰਗੇਨਾਈਜੇਸ਼ਨ ਜਿਹੜੀ ਹੈ, ਉਹ ਬਸ ਓਵਰਲੈਪ ਵੀ ਕਰਦੇ ਹੈ, ਕੋਈ ਇਸ ਲਈ ਵੀ ਕੰਮ ਕਰਦਾ ਹੈ, ਉਸ ਲਈ ਵੀ ਕਰਦਾ ਹੈ, ਤੇ ਜਿਵੇਂ ਜਿਵੇਂ ਇਹਨਾਂ ਦੇ ਲਿੰਕੇਜਸ ਨਿਕਲਣਗੇ, ਤੁਹਾਨੂੰ ਦੱਸ ਦਿੱਤਾ ਜਾਊਗਾ।
Thank you sir, thank you.